ਜੋਧ ਦੇ ਨਸ਼ਿਆਂ ਦੇ ਵਿਰੁੱਧ ਜੋ ਇੱਕ ਮਹਿੰਮ ਚੱਲ ਰਹੀ ਹੈ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਅਨਵੇਖ ਕੀਤਾ ਲੋਕਾਂ ਨੂੰ ਇੱਕ ਮੈਸੇਜ ਲਾਇਆ ਜੋ ਭਗਵੰਤ ਮਾਨਜੀ ਦਾ ਮੈਸੇਜ ਸੀ ਪਿੰਡਾਂ ਦੇ ਵਿੱਚ ਜੋ ਜਿਹੜੇ ਨਸ਼ੇ ਕਰਦੇ ਉਹਨਾਂ ਬਾਰੇ ਦੱਸੋ ਪਰ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਫੜਾਉਂ ਰਿਹਾ ਸਰਪੰਚਾਂ ਨੇ ਸਾਡੇ ਸਰਪੰਚ ਭਰਾਵਾਂ ਨੇ ਮੋਤਵਾਰਾਂ ਨੇ ਬਹੁਤ ਸਾਥ ਦਿੱਤਾ ਪਿੰਡ ਵਾਸੀਆਂ ਨੇ ਬਹੁਤ ਸਾਥ ਦਿੱਤਾ ਅੱਜ ਜੰਗ ਲੱਗੀ ਹੈ ਜੁੱਧ ਨਸ਼ੇ ਬਹੁਤ ਸਾਡੇ ਨਾਲ ਸ਼ਾਮਲ ਹੋਏ ਇਹ ਪੂਰਾ ਸਹਿਯੋਗ ਦੇ ਰਹੇ ਜਿਹੜੀ ਜਗ੍ਹਾ ਵਿੱਚ ਸਾਰੇ ਮੋਤਵਾਰ ਬੰਦੇ ਵੀ ਜਿਹੜੇ ਇਕੱਠੇ ਹੋ ਗਏ ਨਾ ਵਿਚਾਰ ਹੋ ਜਾਂਦੇ ਹੋਏ ਕਿ ਕਿੰਨਾ ਕੁ ਹੋ ਸਦਾਰ ਗੱਲ ਵਾਲਾ ਸਦਾਰ ਅੱਗੇ ਵੀ ਬਹੁਤ ਪੰਜਾਬ ਪੁਲਿਸ ਪੂਰੀ ਪਪਾਪਾਰ ਹੋਈ ਹੈ ਤਾਂ ਕਾਫੀ ਸਦਾਰ ਹੋ ਚੁੱਕਾ ਸਾਰੇ ਜਿਹੜਾ ਜੇਲ ਹੋ ਚੁੱਕੇ ਨੇ ਜਿਹੜੇ ਹੁਣ ਜ਼ਮਾਨਤ ਤੇ ਬਾਹਰ ਆਏ ਉਹਨਾਂ ਤੇ ਸਰਵੈਲੈਂਸ ਰੱਖੀ ਜਾ ਰਹੀ ਹੈ ਜਿਹੜਾ ਇੱਕ ਇੱਕ ਦੁੱਕਾ ਰਹਿ ਗਿਆ ਉਹਨੂੰ ਵੀ ਜੇਲ ਅੰਦਰ ਅੱਜ ਜੀ ਫਦੇਗੜ ਚੂੜੀਆਂ ਥਾਣੇ ਦੇ ਅੰਦਰ ਆਉਂਦੇ ਪਿੰਡ 37 37 ਪਿੰਡਾਂ ਦੇ ਸਰਪੰਚਾਂ ਨੂੰ ਸਾਡੇ ਸਤਿਕਾਰਯੋਗ ਭਰਾਵਾਂ ਨੂੰ ਮੋਤਬਰਾਂ ਨੂੰ ਅੱਜ ਐਸਐਚਓ ਸਾਡਾ ਵੀਰ ਪ੍ਰਭਜੋਤ ਡਿਪਟੀ ਸਾਹਿਬ ਵਿਪਨ ਕੁਮਾਰ ਜੀ ਸਾਡਾ ਰਵੀਨ ਫਦੇਗੜ ਚੂੜੀਆਂ ਦੇ ਡਿਪਟੀ ਨੇ ਇਹਨਾਂ ਦੇ ਨਾਲ ਮੀਟਿੰਗ ਕਰਨ ਦਾ ਸਾਡਾ ਮਕਸਦ ਹੈ ਇੱਕ ਤੇ ਸਭ ਤੋਂ ਪਹਿਲਾਂ ਜੋਧ ਦੇ ਨਸ਼ਿਆਂ ਦੇ ਵਿਰੁੱਧ ਜੋ ਇੱਕ ਮਹਿੰਮ ਚੱਲ ਰਹੀ ਹੈ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਅਨਵੇਕ ਕੀਤਾ ਲੋਕਾਂ ਨੂੰ ਇੱਕ ਮੈਸੇਜ ਲਾਇਆ ਜੋ ਭਗਵੰਤ ਮਾਨਜੀ ਦਾ ਮੈਸੇਜ ਸੀ ਕਿ ਪਿੰਡਾਂ ਦੇ ਵਿੱਚੋਂ ਜਿਹੜੇ ਨਸ਼ੇ ਕਰਦੇ ਉਹਨਾਂ ਬਾਰੇ ਦੱਸੋ ਔਰ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਫੜਾਓ ਔਰ ਇਹਨਾਂ ਸਰਪੰਚਾਂ ਨੇ ਸਾਡੇ ਸਰਪੰਚ ਭਰਾਵਾਂ ਨੇ ਮੋਤਵਾਰਾਂ ਨੇ ਬਹੁਤ ਸਾਥ ਦਿੱਤਾ ਪਿੰਡ ਵਾਸੀਆਂ ਨੇ ਬਹੁਤ ਸਾਥ ਦਿੱਤਾ ਅੱਜ ਇਸੇ ਵੇਸੇ ਦੇ ਉੱਤੇ ਮੀਟਿੰਗ ਕੀਤੀ ਗਈ ਹੈ ਵੀ ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਇਕਾਦੁਕਾ ਹੈਗਾ ਹੈ ਉਹਦੇ ਬਾਰੇ ਵੀ ਸਾਨੂੰ ਜੋ ਤਰੀਕਾ ਇਹਨਾਂ ਨੂੰ ਸਹੀ ਲੱਗਦਾ ਉਸ ਤਰੀਕੇ ਦੇ ਨਾਲ ਦੱਸੋ ਔਰ ਪਿੰਡਾਂ ਦੀਆਂ ਕਾਰਗੁਜ਼ਾਰੀਆਂ ਜਿਹੜੇ ਪਿੰਡਾਂ ਦੇ ਪੰਚਾਇਤਾਂ ਦੇ ਕੰਮ ਨੇ ਨਾਲ ਹੀ ਪਿੰਡਾਂ ਦੇ ਪੰਚਾਇਤ ਸੈਕਟਰੀਆਂ ਨੂੰ ਬੁਲਾਇਆ ਗਿਆ ਮਨਰੇਗਾ ਸੈਕਟਰੀ ਨੂੰ ਬੁਲਾਇਆ ਗਿਆ ਜਿਹੜੇ ਵੀ ਪਿੰਡਾਂ ਦੀ ਕੋਈ ਡਿਮਾਂਡ ਹੈ ਪਿੰਡਾਂ ਦੇ ਵਿੱਚ ਕਾਫੀ ਜਿੰਨਾ ਤੱਕ ਮੈਨੂੰ ਪਤਾ ਹੈ ਪਿੰਡਾਂ ਦੇ ਵਿੱਚ ਤਕਰੀਬਨ ਕਈ ਪਿੰਡਾਂ ਦੇ ਵਿੱਚ 50-50 ਲੱਖ ਦਾ ਵੀ ਕੰਮ ਹੋ ਚੁੱਕਾ ਹੈ ਕਈ ਪਿੰਡਾਂ ਦੇ ਵਿੱਚ ਕਾਫੀ ਵੱਡਾ ਬਜਟ ਸਰਕਾਰ ਵੱਲੋਂ ਲੱਗ ਚੁੱਕਾ ਹੈ ਔਰ ਮੈਂ ਸਾਰੇ ਹੀ ਸਰਪੰਚਾਂ ਨੂੰ ਹਲਕੇ ਦੇ ਸਰਪੰਚਾਂ ਨੂੰ ਬੇਨਤੀ ਕਰਨਾ ਚਾਹੁੰਨਾ ਕਿ ਜਿਹੜੇ ਵੀ ਉਹਨਾਂ ਦੀ ਡਿਮਾਂਡ ਹੈ ਉਸ ਡਿਮਾਂਡ ਨੂੰ ਆਪਣੇ ਲੈਟਰਪੈਡ ਤੇ ਜਾਇ ਇੱਕ ਐਪਲੀਕੇਸ਼ਨ ਦੇ ਤੌਰ ਤੇ ਉਹਦਾ ਪਰਫਾਰਮਾ ਪੰਚਾਇਤ ਅਫਸਰ ਨੇ ਸਾਡੇ ਭਰਾ ਪ੍ਰਦੀਪ ਸਿੰਘ ਉਹਨਾਂ ਨੂੰ ਮੈਂ ਕਹਿ ਦਿੱਤਾ ਵੀ ਉਹਦਾ ਇੱਕ ਪਰਫਾਰਮਾ ਬਣਾ ਕੇ ਦੇਣ ਇੱਕ ਪਲੇਟਫਾਰਮ ਜੋ ਬਣਦਾ ਹੈ ਜਿਹੜੇ ਤਰੀਕੇ ਦੇ ਨਾਲਸੀਂ ਸਰਕਾਰ ਕੋਲੋਂ ਡਿਮਾਂਡ ਬਣਾ ਸਕਦੇ ਆ ਡਿਮਾਂਡ ਬਣਾ ਕੇ ਵੀਡੀਓ ਦਫ਼ਤਰ ਦੇ ਵਿੱਚ ਦੇਣ ਵੀਡੀਓ ਦਫ਼ਤਰ ਤੋਂ ਡਿਮਾਂਡ ਡੀਡੀਪੀਓ ਸਾਹਿਬ ਨੂੰ ਡੀਸੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਔਰ ਮੈਂ ਆਪਣੇ ਲੈਟਰ ਪੈਡ ਤੇ ਲਿਖ ਕੇ ਮੰਤਰੀ ਸਵਾਹ ਨੂੰ ਅਸੀਂ ਡਿਮਾਂਡ ਭੇਜਾਂਗੇ ਕਿ ਕਿਹੜੇ ਪਿੰਡ ਦੇ ਵਿੱਚ ਸਾਡੇ ਸੱਪੜ ਦਾ ਕੰਮ ਹੋਣ ਵਾਲਾ ਕਿਹੜੇ ਪਿੰਡ ਦੇ ਵਿੱਚ ਸਾਡੀ ਕਿਹੜੀ ਗਲੀ ਬਣਨ ਵਾਲੀ ਆ ਕਿਹੜੇ ਪਿੰਡ ਦੇ ਵਿੱਚ ਸਾਡੇ ਨਾਲੇ ਬਣਨ ਵਾਲੇ ਆ ਕਿਹੜੇ ਪਿੰਡਾਂ ਦੇ ਵਿੱਚ ਕੀ ਹੋਣ ਵਾਲਾ ਉਸ ਡਿਮਾਂਡ ਨੂੰ ਅਸੀਂ ਸਰਕਾਰ ਦੇ ਅੱਗੇ ਪੇਸ਼ ਕਰਾਂਗੇ ਤਾਂ ਜੋ ਸਰਕਾਰ ਛੇਤੀ ਤੋਂ ਛੇਤੀ ਸਾਡੇ ਜਿਹੜੇ ਵਿਕਾਸ ਕਾਰਜ ਹੋਣੇ ਨੇ ਉਹਨਾਂ ਵਿਕਾਸ ਕਾਰਜਾਂ ਦਾ ਫੰਡ ਦੇਵੇ ਮੇਰੀ ਦੁਬਾਰਾ ਮੇਰੀ ਦੁਬਾਰਾ ਸਾਰੇ ਹਲਕੇ ਦੇ ਸਰਪੰਚਾਂ ਨੂੰ ਔਰ ਜਿੰਨੇ ਵੀ ਸਾਡੇ ਮੋਤਮਾਰ ਸੱਜਣੇ ਨੇ ਸੱਜਣ ਨੇ ਸਾਡੇ ਮੈਂਬਰ ਸਭਾ ਦੇ ਉਹਨਾਂ ਨੂੰ ਬੇਨਤੀ ਆ ਇੱਕ ਐਪਲੀਕੇਸ਼ਨ ਦੇ ਰਾਹੀਂ ਆਪਣੇ ਲੈਟਰ ਪੈਡ ਦੇ ਰਾਹੀਂ ਆਪਣੇ ਪਿੰਡ ਦੀ ਡਿਮਾਂਡ ਬਣਾਓ ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਉਹਦੀ ਮਿੰਤੀ ਗਿਣਤੀ ਮਿੰਤੀ ਤੇ ਗਲੀ ਦਾ ਕੰਮ ਹੈ ਉਹਦੀ ਮਿੰਤੀ ਔਰ ਕਿੰਨਾ ਬਜਟ ਉੱਤੇ ਲੱਗਣਾ ਉਹਦੀ ਡਿਮਾਂਡ ਬਣਾ ਕੇ ਦੋ ਤਾਂ ਜੋ ਅਸੀਂ ਪੂਰੇ ਬਲਾਕ ਦੀ ਫਤਗੜ ਚੂੜੀਆਂ ਦੀ ਡਿਮਾਂਡ ਬਣਾ ਕੇ ਪੂਰੀ ਹਲਕੇ ਫਤਗੜ ਚੂੜੀਆਂ ਦੀ ਬਣਾ ਡਿਮਾਂਡ ਬਣਾ ਕੇ ਅਸੀਂ ਸਤਕਾਰਯੋਗ ਮੰਤਰੀ ਸਾਹਿਬ ਨੂੰ ਦਈਏ ਤਾਂ ਜੋ ਸਾਡੇ ਹਲਕੇ ਦੇ ਵਿੱਚ ਜਿਹੜੇ ਫੰਡਾਂ ਦੀ ਲੋੜ ਹੈ ਉਹ ਫੰਡ ਜਲਦੀ ਜਲਦੀ ਆਉਣ ਜਿਹੜੇ ਸਾਡੇ ਪਿੰਡ ਵਸਨੀਕਾਂ ਦੀ ਜਿਹੜੇ ਪਿੰਡ ਦੇ ਲੋਕਾਂ ਦੀ ਮੰਗ ਹੈ ਉਹਨਾਂ ਨੂੰ ਜਲਦੀ ਜਲਦੀ ਸਹੀ ਪੂਰੇ ਕਰ ਸਕੀ। ਜੂਰੀਆ ਖਾਸ ਦੀ ਪ੍ਰੀਖਿਆ ਲੈ ਤਾ ਨਹੀਂ ਕਿਸਾਨ ਪ੍ਰੀਖਿਆ। ਜੂਰੀਆ ਦਾ ਜਾਇਦ ਅੱਜ ਵੀ ਸ਼ਾਇਦ ਅਜੇ ਲੱਗ ਰਹੀ ਹੈ, ਟ੍ਰੇਨ ਅਜੇ ਪਹੁੰਚ ਰਹੀ ਹੈ। ਇੱਕ ਦੋ ਦਿਨਾਂ ਦੇ ਵਿੱਚ ਇਹ ਮਸਲਾ ਹੱਲ ਹੋ ਜੇ। ਅੱਜ ਵੀ ਮੇਰੀ ਸਵੇਰੇ ਵੀ ਗੱਲ ਹੋਈ ਹੈ। ਅੱਜ ਉਹਨਾਂ ਨੇ ਮੈਨੂੰ ਸਵਾਰਥਨ ਦਿੱਤਾ ਸੀ ਕਿ ਅੱਜ ਬਟਾਲੇ ਜਿਹੜੀ ਟ੍ਰੇਨ ਰੈਕ ਲੱਗ ਰਿਹਾ ਵਾ। ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਮਸਲਾ ਥੋੜੀ ਦਿੱਕਤ ਆਈ ਹੈ, ਪਰੇਸ਼ਾਨੀ ਆਈ ਹੈ। ਇੱਕ ਦੋ ਦਿਨ ਦੇ ਵਿੱਚ ਵਿੱਚ ਹੱਲ ਹੋ ਜੇਗੀ। ਕਿਤੇ ਨਾਲ ਲੈਂਡ ਪੁਲਿੰਗ ਸਵਾਲ ਸੀ ਦੀ ਕਿਸਾਨ ਵਿਰੋਧ ਕਰ ਰਹੇ। ਵੇਖੋ ਜ सीएम साहब ਦੇ ਲੈਵਲ ਦਾ ਵਾ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ ਸ਼ਾਇਦ 1-2 ਦਿਨਾਂ ਦੇ ਵਿੱਚ ਮੀਟਿੰਗ طے ਹੋਈ ਆ ਉਹ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਕੀ ਨਿਕਲ ਕੇ ਆਉਂਦਾ ਜੋ ਵੀ ਕਰਨਗੇ ਕਿਸਾਨਾਂ ਦੇ ਹੱਕਾਂ ਲਈ ਕਰਨ ਜੋ ਵੀ ਕਰਨਗੇ ਪੰਜਾਬੀਆਂ ਦੇ ਹੱਕਾਂ ਲਈ ਕਰਨ ਮੈਂ ਰਮਨਜੋਤ ਪੰਨੂਪੜ ਜੀ ਤੋਂ ਬਹੁਤ ਪਰਮਾਤ ਕਰਦਾ ਕਿ ਉਹ ਸਾਡੇ ਜਿਹੜੀ ਜੰਗ ਲੱਗੀ ਹੈ ਜੁੱਧ ਨਸ਼ਾ ਵਰ ਤੋਂ ਸਾਡੇ ਨਾਲ ਸ਼ਾਮਲ ਹੋਏ ਨੇ ਤੇ ਪੂਰਾ ਸਹਿਯੋਗ ਦੇ ਰਹੇ ਨੇ ਜਿਹੜੀ ਜੰਗ ਵਿੱਚ ਸਾਰੇ ਮੋਤਵਾਰ ਬੰਦੇ ਵੀ ਜਿਹੜੇ ਇਕੱਠੇ ਹੋਏ ਨੇ ਵਿਚਾਰ ਰਚਾਂਦੇ ਹੋਏ ਕਿ ਕਿੰਨਾ ਕੁ ਹੌਸਦਾਰ ਕਰਨ ਵਾਲਾ ਸਦਾਰਾ ਜੇ ਵੀ ਬਹੁਤ ਪੰਜਾਬ ਪੁਲਿਸ ਪੂਰੀ ਪੱਪਾਪਰ ਹੋਈ ਹੈ ਤੇ ਕਾਫੀ ਸਦਾਰ ਹੋ ਚੁੱਕਿਆ ਹੈ ਹੋਰ ਵੀ ਆਪਣੇ ਸੱਜਣ ਮੋਤਵਾਰ ਵਰਗਿਆ ਕੋ ਫੀਡਬੈਕ ਲਈ ਹੈ ਕਿ ਕਿਸ ਲੈਵਲ ਦਾ ਹੋਰ ਸਦਾਰ ਚਾਹੁੰਦੇ ਆ ਲੋਕਾਂ ਦਾ ਫੀਡਬੈਕ ਬਹੁਤ ਵਧੀਆ ਰਿਹਾ ਚੰਗਾ ਰਿਹਾ ਉਸ ਦੀ ਪ੍ਰਸ਼ੰਸਾ ਵੀ ਕੀਤੀ ਦੂਸਰੇ ਪ੍ਰਸ਼ੰਸਾ ਵੀ ਕੀਤੀ ਤੇ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ ਉਹ ਵੀ ਬਹੁਤ ਜਲਦ ਪੂਰੇ ਹੋ ਜਾਣਗੇ ਸਾਰੇ ਜਿਹੜੇ ਜੇਲ ਹੋ ਚੁੱਕੇ ਨੇ ਜਿਹੜੇ ਹੁਣ ਜ਼ਮਾਨਤ ਤੇ ਬਾਹਰ ਆਏ ਉਹਨਾਂ ਤੇ ਸਰਵਲੈਂਸ ਰੱਖੀ ਜਾ ਰਹੀ ਹੈ ਜਿਹੜਾ ਇੱਕ ਇੱਕ ਦੂ ਘਰ ਰਹਿ ਗਿਆ ਉਹਨੂੰ ਵੀ ਜੇਲ ਅੰਦਰ ਇੱਕ ਸਾਰ ਅਸੀਂ ਦੇਖਦੇ ਆ ਜਿਵੇਂ ਕੋ ਗੱਡੀਆਂ ਹੋ ਗਿਆ ਬੁਲਟ ਹੋ ਗਿਆ ਉਹਦੇ ਪਟਾਕੇ ਵੱਜ ਰਹੇ ਨੇ ਅੱਜ ਵੀ ਕੋ ਲੋਫਰ ਟੈਪ ਚੱਲ ਰਹੇ ਉਹਨਾਂ ਨੂੰ ਰੋਕਿਆ ਜਾਵੇ ਉਹਨਾਂ ਦੇ ਕਾਗਜ਼ਾਟ ਚੱਕ ਕੀਤੇ ਜਾਣ ਕੋਈ ਇੱਥੇ ਗੁੱਸਾ ਵੀ ਤੁਹਾਨੂੰ ਕਰਨਾ ਸਾਡੀ ਟਾਈਮ ਟੂ ਟਾਈਮ ਨਾਕਾਬੰਦੀ ਚੱਲਦੀ ਰਹਿੰਦੀ ਆ ਪਰ ਫਿਰ ਵੀ ਅਸੀਂ ਪਬਲਿਕ ਨੂੰ ਗੁਜਾਰਿਸ਼ ਕਰਦੇ ਆ ਕਿ ਜੇ ਕੋਈ ਬੁਲਟ ਇਹੋ ਜਿਹਾ ਪਟਾਕਾ ਮਾਰਦਾ ਹੋਵੇ ਕਾਈਂਡਲੀ ਨੰਬਰ ਸਾਨੂੰ ਦਿਓ ਜਿਹੜਾ ਵੀ ਨੰਬਰ ਉਹਦਾ ਮੋਟਰਸਾਈਕਲ ਚੈੱਕ ਕਰਕੇ ਜੇ ਪਟਾਕੇ ਮਾਰਦਾ ਹੋਵੇ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ ਸੁਪਨਸਾਦ ਨੇ